H M H S G M C ਦੀਆਂ ਚੋਣਾਂ ਟਲੀਆਂ, ਇਮਤਿਹਾਨਾਂ ਦੀ ਵਜ੍ਹਾ ਕਰਕੇ ਅੱਗੇ ਪਾਈ ਚੋਣ। ਹੁਣ ਛੇ ਮਾਰਚ ਨੂੰ ਨਹੀਂ ਹੋਏਗੀ VOTING। ਨੋਟੀਫਿਕੇਸ਼ਨ ਲਿਆ ਵਾਪਸ, ਨਵੀਂ ਤਰੀਕ ਦਾ ਐਲਾਨ ਹਾਲੇ ਨਹੀਂ। ਥੋੜੀ ਦੇਰ 'ਚ ਕੇਂਦਰੀ ਮੰਤਰੀਆਂ ਨਾਲ ਹੋਏਗੀ ਚੰਡੀਗੜ੍ਹ 'ਚ ਕਿਸਾਨਾਂ ਦੀ ਮੀਟਿੰਗ। ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲ ਤੇ ਹੋ ਰਹੀ ਹੈ ਬੈਠਕ, ਸੀਐਮ ਵੀ ਮੀਟਿੰਗ 'ਚ ਰਹਿਣਗੇ ਮੌਜੂਦ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਅਲਰਟ ਤੇ ਹਰਿਆਣਾ ਪੁਲਿਸ। ਕੁਰੂਕਸ਼ੇਤਰ 'ਚ ਅੱਥਰੂ ਗੈਸ ਦੇ ਗੋਲਿਆਂ ਤੇ ਵਾਟਰ ਕੈਨਨ ਦਾ ਕੀਤਾ ਡੈਮੋ। ਅੰਬਾਲਾ 'ਚ ਹਾਈਵੇ ਦੇ ਆਸੇ-ਪਾਸੇ ਰੱਖੇ ਸੀਮੈਂਟ ਬੈਰੀਕੇਡ। ਡੀਜੀਪੀ ਦੀ ਦੋ ਟੁਕ, ਸੂਬੇ 'ਚ ਭੰਗ ਨਹੀਂ ਹੋਣ ਦੇਵਾਂਗੇ ਸ਼ਾਂਤੀ। ਪੁਲਿਸ ਦੇ ਭਰੋਸੇ ਤੋਂ ਬਾਅਦ ਦਿੱਲੀ ਬਾਰਡਰ ਤੇ ਯੂਪੀ ਦੇ ਕਿਸਾਨਾਂ ਨੇ ਖਤਮ ਕੀਤਾ ਪ੍ਰਦਰਸ਼ਨ। ਨੋਇਡਾ ਤੋਂ ਦਿੱਲੀ ਕੂਚ ਦੀ ਕੀਤੀ ਸੀ ਕੋਸ਼ਿਸ਼। ਲੈਂਡ ਐਕੁਜੀਸ਼ਨ ਬਦਲੇ ਬਰਾਬਰ ਦੇ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਸੀ ਪ੍ਰਦਰਸ਼ਨ। ਜੰਤਰ ਮੰਤਰ ਤੇ ਗੈਰ ਬੀਜੇਪੀ ਸ਼ਾਸਿਤ ਸੂਬਿਆਂ ਦੇ ਮੁੱਖ ਮੰਤਰੀਆਂ ਦਾ ਪ੍ਰਦਰਸ਼ਨ। ਕੇਂਦਰ ਤੇ ਸੂਬਿਆਂ ਦੇ ਫੰਡ ਰੋਕਣ ਦੇ ਲਾਏ ਇਲਜ਼ਾਮ। ਕੇਜਰੀਵਾਲ ਬੋਲੇ, ਅਸੀਂ ਹੱਕ ਮੰਗ ਰਹੇ ਹਾਂ, ਕੋਈ ਭੀਖ ਨਹੀਂ। ਤਾਂ ਸੀਐਮ ਮਾਨ ਦਾ ਬਿਆਨ, ਸਾਨੂੰ ਗੱਲ-ਗੱਲ ਤੇ ਜਾਣਾ ਪੈਂਦਾ ਕੋਰਟ। ਆਮ ਆਦਮੀ ਪਾਰਟੀ ਨੇ ਅਸਮ 'ਚ ਲੋਕ ਸਭਾ ਚੋਣਾਂ ਲਈ ਐਲਾਨੇ ਤਿੰਨ ਉਮੀਦਵਾਰ। ਸੰਦੀਪ ਪਾਠਕ ਬੋਲੇ, ਇੰਡੀਆ ਗੱਠਜੋੜ ਨਾਲ ਸੀਟ ਸ਼ੇਅਰਿੰਗ ਤੇ ਗੱਲ ਕਰਕੇ ਥੱਕ ਚੁੱਕੇ, ਸਮਾਂ ਨਿਕਲਦਾ ਜਾ ਰਿਹਾ। ਸ਼੍ਰੀਨਗਰ 'ਚ ਮਾਰੇ ਗਏ ਅੰਮ੍ਰਿਤਪਾਲ ਸਿੰਘ ਦਾ ਹੋਇਆ ਅੰਤਿਮ ਸੰਸਕਾਰ। ਪਿੰਡ ਚਮਿਆਰੀ 'ਚ ਮਾਤਮ ਦਾ ਮਾਹੌਲ। ਪਹਿਲਾਂ ਪਰਿਵਾਰ ਨੇ ਸ਼ੱਕ ਜਤਾਉਂਦਿਆਂ ਸੰਸਕਾਰ ਤੋਂ ਕੀਤਾ ਸੀ ਇਨਕਾਰ। ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ ਮਿਲੇ ਹਰਿਆਣਾ ਦੇ ਸੀਐਮ ਮਨੋਹਰ ਲਾਲ। ਚੰਡੀਗੜ੍ਹ 'ਚ ਹਰਿਆਣਾ ਸੀਐਮ ਰਿਹਾਇਸ਼ ਤੇ ਹੋਈ ਮੁਲਾਕਾਤ। ਨਸ਼ਾ ਮੁਕਤੀ ਸਮੇਤ ਕਈ ਸਮਾਜਿਕ ਮੁੱਦਿਆਂ ਤੇ ਹੋਈ ਚਰਚਾ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਸ਼ੁਰੂਆਤ ਕਰਦੇ ਹਾਂ ਹਰਿਆਣਾ ਕਮੇਟੀ ਚੋਣਾਂ ਨਾਲ ਜੁੜੀ ਵੱਡੀ ਅਪਡੇਟ ਤੋਂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਜਿਸ ਦੀਆਂ ਚੋਣਾਂ ਛੇ ਮਾਰਚ ਨੂੰ ਐਲਾਨੀਆਂ ਗਈਆਂ ਸੀ, ਇਹ ਚੋਣਾਂ ਇੱਕ ਦਿਨ ਬਾਅਦ ਹੀ ਟਾਲ ਦਿੱਤੀਆਂ ਗਈਆਂ ਨੇ। ਯਾਨੀ ਹੁਣ ਇਹ ਚੋਣਾਂ ਛੇ ਮਾਰਚ ਨੂੰ ਨਹੀਂ ਹੋਣਗੀਆਂ ਔਰ ਵਜ੍ਹਾ ਦੱਸੀ ਗਈ ਹੈ ਸਕੂਲਾਂ 'ਚ ਇਮਤਿਹਾਨ ਦੀ, ਕਿ ਸਕੂਲਾਂ 'ਚ ਇਮਤਿਹਾਨ ਦੀ ਵਜ੍ਹਾ ਕਰਕੇ ਫੈਸਲਾ ਲਿਆ ਗਿਆ ਹੈ। ਇਸ ਕਰਕੇ ਇਹਨਾਂ ਚੋਣਾਂ ਨੂੰ ਫਿਲਹਾਲ ਅੱਗੇ ਪਾਇਆ ਗਿਆ ਹੈ, ਪਰ ਨਵੀਆਂ ਤਰੀਕਾਂ ਦਾ ਐਲਾਨ ਬਾਅਦ ਦੇ ਵਿੱਚ ਕੀਤਾ ਜਾਏਗਾ, ਕਿਉਂਕਿ ਕੱਲ੍ਹ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋਣੀ ਸੀ। ਦਸ ਫਰਵਰੀ ਤੋਂ ਨਾਮਜ਼ਦਗੀਆਂ ਭਰੀਆਂ ਜਾਣੀਆਂ ਸ਼ੁਰੂ ਹੋ ਜਾਣੀਆਂ ਸੀ, ਛੇ ਮਾਰਚ ਨੂੰ VOTING ਹੋਣੀ ਸੀ, ਪਰ ਹੁਣ ਇਸ ਚੋਣ ਅਮਲ ਨੂੰ ਅੱਗੇ ਪਾ ਦਿੱਤਾ ਗਿਆ ਹੈ। ਹੁਣ ਇਹ ਜਿਹੜੀ ਚੋਣ ਹੈ ਉਹ ਲੇਟ ਹੋਏਗੀ, ਕਿਉਂਕਿ ਮਾਰਚ ਦੇ ਵਿੱਚ ਬੱਚਿਆਂ ਦੇ ਜਿਹੜੇ ਸਕੂਲਾਂ ਦੇ ਇਮਤਿਹਾਨ ਹੈ ਉਹ ਤਕਰੀਬਨ ਪਹਿਲੀ ਮਾਰਚ ਤੋਂ ਜਾਂ ਕਈ ਸਕੂਲਾਂ ਦੇ ਵਿੱਚ ਫਰਵਰੀ ਦੇ ਅਖੀਰ ਤੋਂ ਵੀ ਸ਼ੁਰੂ ਹੋ ਜਾਂਦੇ ਆ। ਸੋ ਐਸੇ ਵਿੱਚ ਉਸ ਦੇ ਚੱਲਦੇ ਇਸ ਚੋਣ ਪ੍ਰਕਿਰਿਆ ਨੂੰ ਅੱਗੇ ਪਾਇਆ ਗਿਆ ਔਰ ਉਮੀਦ ਹੈ ਕਿ ਐਗਜ਼ਾਮਸ ਤੋਂ ਬਾਅਦ, ਮਾਰਚ ਤੋਂ ਬਾਅਦ ਅਪ੍ਰੈਲ ਦੇ ਮਹੀਨੇ ਇਹ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ, ਪਰ ਹਲੇ ਨਵੀਂ ਤਰੀਕ ਦਾ ਐਲਾਨ ਨਹੀਂ ਕੀਤਾ ਗਿਆ। ਸਾਡੇ ਨਾਲ ਜਸਟਿਸ ਐਚ ਐਸ ਭੱਲਾ ਸਾਹਿਬ ਨੇ Gurdwara Election Commission ਤੋਂ। ਭੱਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 punjab ਦੇ ਵਿੱਚ। ਵਜ੍ਹਾ ਸਰ ਜਾਣਨੀ ਚਾਹਾਂਗੇ ਕਿ ਇਹ ਇਲੈਕਸ਼ਨ ਪੋਸਟਪੋਨਡ ਕਿਉਂ ਕੀਤਾ ਗਿਆ ਔਰ ਕੀ ਕੋਈ ਟਾਈਮ ਬਾਉਂਡ ਕੀਤਾ?
ਵਜ੍ਹਾ ਇਹ ਹੈ ਕਿ ਸਕੂਲਾਂ ਦੇ ਐਗਜ਼ਾਮ ਨੇ, ਉਹਦਾ ਨਾਂ ਕੀ ਹੈ, ਮਾਰਚ ਦੇ ਵਿੱਚ ਸਾਰਿਆਂ ਔਰ ਅਪ੍ਰੈਲ ਦੇ ਵਿੱਚ ਵੀ ਹੈ ਸਕੂਲਾਂ ਦੇ ਐਗਜ਼ਾਮ ਇਸ ਕਰਕੇ ਕੁਆਟਰਸ ਤੋਂ ਕਈ ਰਿਕੁਐਸਟ ਆਈ ਹੈ ਕਿ ਵੀ ਇਹਨੂੰ ਥੋੜਾ ਜਿਹਾ ਉਸ ਤੋਂ ਬਾਅਦ ਕੀਤਾ ਜਾਵੇ।
ਜੀ।
So that is the reason.
ਤਾਂ ਕੋਈ ਕੋਈ ਟਾਈਮ ਫਰੇਮ ਰੱਖਿਆ ਸਰ ਕਿ ਕਦੋਂ ਤੱਕ?
ਨਹੀਂ, ਟਾਈਮ ਨਹੀਂ, ਅਸੀਂ ਅਸੀਂ ਡੀ ਨੋਟੀਫਾਈ ਕੀਤੀ ਹੈ। ਜਿਹੜੀ ਨੋਟੀਫਿਕੇਸ਼ਨ ਇਸ਼ੂ ਕੀਤੀ ਸੀ, ਸ਼ਡਿਊਲ ਅਸੀਂ ਵਿਡਰਾ ਕੀਤਾ ਹੈ।
ਹੂੰ
ਫਰੈਸ਼ ਸ਼ਡਿਊਲ ਅਸੀਂ ਕੱਢਾਂਗੇ ਦੇਖ ਕੇ ਸਾਰੀਆਂ ਡੇਟਾਂ, ਡੇਟ ਸ਼ੀਟਸ ਦੀਆਂ, ਦੂਜੀਆਂ ਤੀਜੀਆਂ ਬੱਚਿਆਂ। ਸੋ ਉਹ ਉਹ ਹਾਲੇ ਅਸੀਂ will work on it and we will do it later on.
ਸ਼ੁਕਰੀਆ ਸਰ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
Thank.
ਤਾਂ Gurdwara election commissioner commissioner Gurdwara elections retired justice H S Bhalla, ਜਿਨ੍ਹਾਂ ਵੱਲੋਂ ਸਿਰਫ ਇਹੀ ਤਰਕ ਦਿੱਤਾ ਗਿਆ ਕਿ ਸਟੂਡੈਂਟਸ ਦੇ ਕਿਉਂਕਿ ਐਗਜ਼ਾਮ ਹੁੰਦੇ ਨੇ, ਸਕੂਲਾਂ ਦੇ ਵਿਦਿਆਰਥੀਆਂ ਦੇ ਪੇਪਰ ਹੁੰਦੇ ਨੇ, ਇਸ ਕਰਕੇ ਉਹਨਾਂ ਦੇ ਕੋਲ ਰਿਕੁਐਸਟ ਆਈ ਕਿ ਇਸ ਨੂੰ ਟਾਲਿਆ ਜਾਵੇ। ਇਸ ਕਰਕੇ ਫਿਲਹਾਲ ਲਈ ਜਿਹੜਾ ਚੋਣ ਅਮਲ ਹੈ ਉਸ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ, ਯਾਨੀ ਅੱਗੇ ਨਵੀਂ ਤਰੀਕ ਕੋਈ ਨਿਰਧਾਰਿਤ ਨਹੀਂ ਕੀਤੀ ਗਈ ਔਰ ਅਪ੍ਰੈਲ ਤੋਂ ਬਾਅਦ ਕਿਤੇ ਕੋਈ ਇਸ ਬਾਬਤ ਨਵੀਂ ਤਰੀਕ ਨਿਰਧਾਰਿਤ ਕੀਤੀ ਜਾ ਸਕਦੀ ਹੈ, ਪਰ ਫਿਲਹਾਲ ਦੋ ਮਹੀਨੇ ਦੇ ਲਈ ਤਾਂ ਘੱਟੋ ਘੱਟ ਇਹ ਚੋਣਾਂ ਟਲ ਗਈਆਂ। ਸੋ ਗੁਰਦੁਆਰਾ ਚੋਣਾਂ ਨੂੰ ਲੈ ਕੇ ਹਲੇ ਕੱਲ੍ਹ ਹੀ ਇਹ ਫੈਸਲਾ ਲਿਆ ਗਿਆ ਸੀ ਛੇ ਮਾਰਚ ਨੂੰ ਚੋਣਾਂ ਕਰਵਾਏ ਜਾਣ ਦਾ, ਕਿਉਂਕਿ ਦਸ ਫਰਵਰੀ ਤੋਂ ਚੋਣ ਪ੍ਰਕਿਰਿਆ ਸ਼ੁਰੂ ਹੋ ਜਾਣੀ ਸੀ, ਅਮਲ ਸ਼ੁਰੂ ਹੋ ਜਾਣਾ ਸੀ ਔਰ ਨਾਮਜ਼ਦਗੀਆਂ ਸ਼ੁਰੂ ਹੋ ਜਾਣੀਆਂ ਸੀ। ਪਰ ਹੁਣ ਇੱਕ ਦਿਨ ਪਹਿਲਾਂ, ਇੱਕ ਦਿਨ ਬਾਅਦ ਹੀ ਇਸ ਇਸ ਨੂੰ ਡੀ ਨੋਟੀਫਾਈ ਕਰ ਦਿੱਤਾ ਗਿਆ, ਇਸ ਨੂੰ ਟਾਲ ਦਿੱਤਾ ਗਿਆ ਔਰ ਹਵਾਲਾ ਦਿੱਤਾ ਗਿਆ ਜਿਹੜਾ ਵਿਦਿਆਰਥੀਆਂ ਦੇ ਐਗਜ਼ਾਮ ਦਾ, ਪੇਪਰਾਂ ਦਾ, ਸਕੂਲਾਂ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਐਗਜ਼ਾਮ ਹੋਣੇ ਨੇ, ਇਸ ਕਰਕੇ ਉਹਨਾਂ ਕਿਹਾ ਕਿ ਅਸੀਂ ਇਹ ਚੋਣਾਂ ਬਾਅਦ ਦੇ ਵਿੱਚ ਕਰਵਾਵਾਂਗੇ।
ਤੇ ਗੱਲ ਕਿਸਾਨਾਂ ਦੇ ਦਿੱਲੀ ਕੂਚ ਦੀ। ਤੇਰਾਂ ਫਰਵਰੀ ਦਾ ਕਿਸਾਨਾਂ ਨੇ ਐਲਾਨ ਕੀਤਾ ਹੋਇਆ ਦਿੱਲੀ ਕੂਚ ਦਾ। ਹਰਿਆਣਾ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਪੂਰੀ ਤਿਆਰੀ ਹੈ। ਸੜਕਾਂ ਦੇ ਕਿਨਾਰੇ ਸੀਮੈਂਟ ਵਾਲੇ ਬੈਰੀਕੇਡ ਰੱਖੇ ਹੋਏ ਨੇ, ਅਥਰੂ ਗੈਸ, ਵਾਟਰ ਕੈਨਨ ਦਾ ਡੈਮੋ ਕੀਤਾ ਗਿਆ ਹੈ। ਤੇਰਾਂ ਫਰਵਰੀ ਦੇ ਕਿਸਾਨ ਕੂਚ ਨੂੰ ਲੈ ਕੇ ਡੀਜੀਪੀ ਹਰਿਆਣਾ ਸ਼ਤਰੂਜੀਤ ਕਪੂਰ ਨੇ ਦੋ ਟੁਕ ਕਿਹਾ ਕਿ ਅਸੀਂ ਸੂਬੇ 'ਚ ਆਪਣੇ ਸੂਬੇ 'ਚ ਸ਼ਾਂਤੀ ਭੰਗ ਨਹੀਂ ਹੋਣ ਦੇਵਾਂਗੇ ਔਰ ਨਾ ਹੀ ਕਿਸੇ ਤਰ੍ਹਾਂ ਦੀ ਅਰਾਜਕਤਾ ਫੈਲਣ ਦੇਵਾਂਗੇ। ਸੋ ਹਰਿਆਣਾ ਪੁਲਿਸ ਉਹਨਾਂ ਕਿਹਾ ਕਿ ਪੂਰੀ ਤਰ੍ਹਾਂ ਤਿਆਰ ਹੈ, ਹਰੇਕ ਜ਼ਿਲ੍ਹੇ 'ਚ ਲਾਅ ਐਂਡ ਆਰਡਰ ਜਿਹੜੇ ਅਧਿਕਾਰੀ ਨੇ ਉਹ ਤਿਆਰੀ ਕਰ ਰਹੇ ਨੇ, ਪੈਰਾਮਿਲਟਰੀ ਤੇ ਇੰਡੀਅਨ ਰਿਜ਼ਰਵ ਬਟਾਲੀਅਨ ਵੀ ਤੈਨਾਤ ਹੈ। ਪਰ ਉਸ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਤੇਰਾਂ ਤਰੀਕ ਦੇ ਦਿੱਲੀ ਕੂਚ ਨੂੰ ਰੋਕਣ ਦੀ ਔਰ ਉਸ ਨੂੰ ਲੈ ਕੇ ਇੱਕ ਮੀਟਿੰਗ ਹੋ ਰਹੀ ਹੈ, ਜੋ ਮੀਟਿੰਗ ਅਰੇਂਜ ਕਰਵਾਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਉਹਨਾਂ ਵੱਲੋਂ ਪਹਿਲਾਂ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਗਈ, ਫਿਰ ਕੇਂਦਰੀ ਮੰਤਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਔਰ ਹੁਣ ਉਹ ਕੇਂਦਰੀ ਮੰਤਰੀ ਪਹੁੰਚੇ ਨੇ ਔਰ ਚੰਡੀਗੜ੍ਹ ਦੇ ਵਿੱਚ ਇਹ ਮੀਟਿੰਗ ਸ਼ੁਰੂ ਹੋ ਚੁੱਕੀ ਹੈ। ਇਸ ਵੇਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਉਸ ਮੀਟਿੰਗ ਦੇ ਵਿੱਚ ਮੌਜੂਦ ਨੇ। ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ ਇਹ ਮੀਟਿੰਗ ਹੋ ਰਹੀ ਹੈ ਔਰ ਮੁੱਖ ਮੰਤਰੀ ਮਾਨ ਵੀ ਇਸ ਬੈਠਕ ਦੇ ਵਿੱਚ ਮੌਜੂਦ ਨੇ। ਕੇਂਦਰੀ ਮੰਤਰੀ ਖਾਸ ਤੌਰ ਤੇ ਇਸ ਮੀਟਿੰਗ ਦੇ ਲਈ ਚੰਡੀਗੜ੍ਹ ਪਹੁੰਚੇ ਨੇ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਇਸ ਪ੍ਰੋਟੈਸਟ ਤੋਂ ਰੋਕਿਆ ਜਾਵੇ, ਉਹਨਾਂ ਦੀਆਂ ਮੰਗਾਂ ਨੂੰ ਸੁਣਿਆ ਜਾਵੇ ਔਰ ਉਹਨਾਂ ਨੂੰ ਭਰੋਸਾ ਦਿੱਤਾ ਜਾਵੇ ਕਿ ਉਹਨਾਂ ਦੀਆਂ ਮੰਗਾਂ ਤੇ ਸਰਕਾਰ ਅੱਗੇ ਫੈਸਲਾ ਲਏਗੀ ਜਾਂ ਕੋਈ ਵਿਚਾਰ ਕਰੇਗੀ। ਸੋ ਤਿੰਨ ਮਿਨਿਸਟਰ ਜਿਹੜੇ ਨੇ, ਪਿਊਸ਼ ਗੋਇਲ ਜਿਹੜੇ ਫੂਡ ਸਪਲਾਈ ਮਿਨਿਸਟਰ ਨੇ, union food supply minister, Arjun Munda ਜਿਹੜੇ ਯੂਨੀਅਨ ਐਗਰੀਕਲਚਰ ਮਿਨਿਸਟਰ ਨੇ ਔਰ ਨਿਤਿਆਨੰਦ ਨਿਤਿਆਨੰਦ ਰਾਏ ਜਿਹੜੇ ਸਟੇਟ ਮਿਨਿਸਟਰ ਨੇ ਹੋਮ ਅਫੇਅਰਸ ਦੇ। ਸੋ ਤਿੰਨੋਂ ਮੰਤਰੀ ਜਿਹੜੇ ਨੇ ਉਹ ਚੰਡੀਗੜ੍ਹ ਪਹੁੰਚੇ ਨੇ ਔਰ ਕਿਸਾਨ ਆਗੂ ਜਿਹੜੇ ਨੇ ਉਹਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਔਰ ਅਭਿਮਨਿਊ ਕੋਹਾੜ, ਇਹ ਕਿਸਾਨ ਆਗੂ ਨੇ, ਕਿਸਾਨ ਲੀਡਰ ਨੇ ਜਿਹੜੇ ਪਹਿਲਾਂ ਪੰਜਾਬ ਭਵਨ ਪਹੁੰਚੇ ਹੋਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਛੱਬੀ ਸੈਕਟਰ, ਚੰਡੀਗੜ੍ਹ ਦੇ ਛੱਬੀ ਸੈਕਟਰ ਲਿਜਾਇਆ ਗਿਆ ਔਰ ਉੱਥੇ ਇਹ ਮੀਟਿੰਗ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਸੀਐਮ ਭਗਵੰਤ ਮਾਨ ਵੱਲੋਂ ਕੱਲ ਕਾਨਫਰੰਸ ਤੇ ਗੱਲਬਾਤ ਕੀਤੀ ਗਈ ਸੀ ਇਹਨਾਂ ਕਿਸਾਨ ਆਗੂਆਂ ਦੇ ਨਾਲ। ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਅੱਜ ਮੰਤਰੀ ਪਹੁੰਚੇ ਨੇ ਔਰ ਅੱਜ ਦੀ ਸ਼ਾਮ ਦੀ ਇਹ ਮੀਟਿੰਗ ਫਿਕਸ ਹੋਈ ਸੀ ਔਰ ਇਹ ਮੀਟਿੰਗ ਹੁਣ ਸ਼ੁਰੂ ਹੋ ਚੁੱਕੀ ਹੈ। ਪੰਕਜ ਕਪਾਹੀ ਮੇਰੇ ਸਹਿਯੋਗੀ ਸਿੱਧੇ ਜੁੜ ਰਹੇ ਨੇ ਹੋਰ ਅਪਡੇਟ ਦੇ ਲਈ। ਪੰਕਜ, ਕਿੰਨੀ ਦੇਰ ਹੋ ਗਈ ਮੀਟਿੰਗ ਸ਼ੁਰੂ ਹੋਈ ਨੂੰ ਔਰ ਕੌਣ-ਕੌਣ ਜਿਹੜਾ ਹੈ ਹੁਣ ਤੱਕ ਪਹੁੰਚਿਆ ਹੈ ਕੇਂਦਰ ਤੋਂ?
ਦੇਖੋ, ਇਹ ਪਹਿਲਾਂ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੀ ਮੀਟਿੰਗ ਹੈ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਕਿਉਂਕਿ ਜਿਹੜਾ ਦਿੱਲੀ ਅੰਦੋਲਨ ਹੋਇਆ ਸੀ ਉਹ ਸੰਯੁਕਤ ਕਿਸਾਨ ਮੋਰਚੇ ਦਾ ਅੰਦੋਲਨ ਹੋਇਆ ਸੀ, ਲੇਕਿਨ ਜਿਨ੍ਹਾਂ ਨੇ ਇਲੈਕਸ਼ਨ ਲੜੀ ਹੁਣ ਉਹ ਅਲੱਗ ਹੋ ਗਏ ਔਰ ਜਿਨ੍ਹਾਂ ਨੇ ਇਲੈਕਸ਼ਨ ਨਹੀਂ ਲੜੀ ਉਹ ਅਲੱਗ ਹੋ ਗਏ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਬਣਾ ਦਿੱਤਾ ਗਿਆ, ਜਿਸ ਦੀ ਅਗਵਾਈ ਡੱਲੇਵਾਲ ਹੋਰੀ ਕਰ ਰਹੇ ਨੇ, ਸਰਵਨ ਸਿੰਘ ਪੰਧੇਰ ਹੋਰੀ ਕਰ ਰਹੇ ਨੇ, ਇਸੇ ਤਰੀਕੇ ਨਾਲ ਕਿਸਾਨ ਆਗੂ ਅਭਿਮਨਿਊ ਹੋਰੀ ਕਰ ਰਹੇ ਨੇ। ਔਰ ਦੂਸਰਾ ਇਹ ਹੈ ਕਿ ਮੀਟਿੰਗ ਜਿਹੜੀ ਹੈ ਉਹ ਤਕਰੀਬਨ ਚਾਰ ਪੰਜ ਮਿੰਟ ਪਹਿਲਾਂ ਸ਼ੁਰੂ ਹੋਈ ਹੈ, ਲੇਕਿਨ ਇਸ ਮੀਟਿੰਗ ਤੋਂ ਪਹਿਲਾਂ ਅਧਿਕਾਰੀ ਪੱਧਰ ਦੀ ਮੀਟਿੰਗ ਜਿਹੜੀ ਹੈ ਹੋਟਲ ਤਾਜ ਦੇ ਵਿੱਚ ਜਿਹੜੇ ਸੈਂਟਰ ਤੋਂ ਵਜ਼ੀਰ ਆਏ ਨੇ ਉਹਨਾਂ ਦੇ ਨਾਲ ਕੀਤੀ ਗਈ। ਉਹਨਾਂ ਨੂੰ ਬਰੀਫਿੰਗ ਦਿੱਤੀ ਗਈ, ਉਹਨਾਂ ਨੂੰ ਮਸਲਾ ਸਮਝਾਇਆ ਗਿਆ ਕਿ ਇਸ ਵੇਲੇ ਇਹ ਦਸ ਡਿਮਾਂਡ ਨੇ, ਇਸ ਤਰੀਕੇ ਦੇ ਨਾਲ ਇਸ ਨੂੰ ਹੱਲ ਕੀਤਾ ਜਾ ਸਕਦਾ ਹੈ, ਇਹਨੂੰ ਸੁਲਝਾਇਆ ਜਾ ਸਕਦਾ ਹੈ। ਕਿਉਂਕਿ ਇਹ ਮੀਟਿੰਗ ਜਿਹੜੀ ਹੈ ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੋਂ ਬਾਅਦ ਕਿਸਾਨਾਂ ਤੇ ਕੇਂਦਰ ਦੇ ਮੰਤਰੀਆਂ ਦੇ ਵਿਚਾਲੇ ਹੋਣ ਜਾ ਰਹੀ ਹੈ। ਤਸਵੀਰਾਂ ਮੈਂ ਦਿਖਾਣਾ ਚਾਹੂੰਗਾ, ਮਹਾਤਮਾ ਗਾਂਧੀ ਸਟੇਟ ਇੰਸਟੀਚਿਊਟ ਹੈ ਸੈਕਟਰ ਛੱਬੀ ਦੇ ਵਿੱਚ, ਇੱਥੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਲੇਕਿਨ ਸਾਢੇ ਛੇ ਵਜੇ ਦੇ ਕਰੀਬ ਹੀ ਜਿਹੜਾ ਵਾ ਉਹ ਕਿਸਾਨ ਲੀਡਰ ਪਹੁੰਚ ਗਏ ਸੀਗੇ। ਸੱਤ ਵਜੇ ਦੇ ਕਰੀਬ ਮੁੱਖ ਮੰਤਰੀ ਪਹੁੰਚੇ ਔਰ ਉਸ ਤੋਂ ਪੰਜ ਸੱਤ ਮਿੰਟ ਬਾਅਦ ਜਿਹੜੇ ਕੇਂਦਰ ਦੇ ਵਜ਼ੀਰ ਨੇ ਉਹ ਪਹੁੰਚੇ। ਔਰ ਇਸ ਵੇਲੇ ਥੋੜਾ ਸਮਾਂ ਹੋਇਆ ਮੀਟਿੰਗ ਸ਼ੁਰੂ ਹੋਈ ਨੂੰ। ਇਸ ਵੇਲੇ ਕਿਸਾਨ ਜਿਹੜੀ ਗੱਲ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਤਿੰਨ ਕਾਨੂੰਨ ਤਾਂ ਵਾਪਸ ਲੈ ਲਏ ਕੇਂਦਰ ਸਰਕਾਰ ਨੇ, ਲੇਕਿਨ ਉਸ ਦੇ ਨਾਲ ਨਾਲ ਇਹ ਵਾਅਦਾ ਕੀਤਾ ਸੀਗਾ ਕਿ ਐਮਐਸਪੀ ਜਿਹੜੀ ਹੈ ਉਸ ਨੂੰ ਕਾਨੂੰਨ ਦੇ ਤੌਰ ਤੇ ਬਣਾਇਆ ਜਾਏਗਾ, ਲਾਗੂ ਕੀਤਾ ਜਾਏਗਾ, ਲਿਖਤੀ ਤੌਰ ਤੇ ਭਰੋਸਾ ਦਿੱਤਾ ਗਿਆ ਸੀ। ਲੇਕਿਨ ਇਹ ਇਹ ਮੰਗ ਜਿਹੜੀ ਅਜੇ ਤੱਕ ਪੈਂਡਿੰਗ ਪਈ ਹੈ। ਕੇਂਦਰ ਦਾ ਇਹ ਤਰਕ ਦੇ ਰਿਹਾ ਕਿ ਇਸ ਬਾਬਤ ਕਮੇਟੀ ਬਣਾਈ ਹੈ, ਕਮੇਟੀ ਸਲਾਹ ਮਸ਼ਵਰਾ ਕਰ ਰਹੀ ਹੈ, ਤਾਂ ਕੀ ਇਸ ਤੇ ਸਹਿਮਤੀ ਹੋਏਗੀ, ਇਹ ਵੇਖਣ ਵਾਲੀ ਗੱਲ ਹੋਏਗੀ। ਦੂਸਰਾ ਇਹ ਕਹਿ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਲਖੀਮਪੁਰ ਦੇ ਵਿੱਚ ਘਟਨਾ ਵਾਪਰੀ ਉਸ ਨੂੰ ਲੈ ਕੇ ਅਜੇ ਵੀ ਜਿਹੜੇ ਮੁੱਖ ਦੋਸ਼ੀ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਕੇਂਦਰ ਸਰਕਾਰ ਤੇ ਯੂਪੀ ਸਰਕਾਰ ਲੱਗੀ ਹੋਈ ਹੈ, ਅਜੇ ਤੱਕ ਇਨਸਾਫ ਨਹੀਂ ਮਿਲਿਆ, ਇਹ ਮੰਗ ਜਿਹੜੀ ਉਹ ਰੱਖ ਰਹੇ ਨੇ। ਦੂਸਰਾ ਇਹ ਕਹਿ ਰਹੇ ਨੇ ਕਿ ਇਲੈਕਟ੍ਰਿਸਿਟੀ ਜਿਹੜਾ ਬਿਜਲੀ ਸੋਧ ਬਿੱਲ ਲਿਆਂਦਾ ਗਿਆ ਵਾ, ਉਹ ਵਾਅਦਾ ਕੀਤਾ ਗਿਆ ਸੀ ਕਿ ਕਿਸਾਨਾਂ ਨੂੰ ਉਸ ਤੋਂ ਬਾਹਰ ਕੱਢਿਆ ਜਾਏਗਾ, ਉਹ ਮੰਗ ਜਿਹੜੀ ਆ ਉਹ ਨਹੀਂ ਮੰਨੀ ਗਈ। ਇਸੇ ਤਰੀਕੇ ਨਾਲ ਉਹ ਐਗਜ਼ਾਮਪਲ ਦੇ ਰਹੇ ਨੇ ਕਿ ਫਰਾਂਸ ਦੇ ਵਿੱਚ ਜਿਵੇਂ ਵਿਰੋਧ ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਇਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਔਰ ਦਿੱਲੀ ਦੇ ਵਿੱਚ ਵਿਰੋਧ ਜਿਹੜਾ ਵਾ ਉਹ ਇੱਕ ਵੱਡਾ ਸੰਘਰਸ਼ ਅਪਣਾ ਲੇਗਾ। ਇਸ ਵਜ੍ਹਾ ਕਰਕੇ ਇਹਨਾਂ ਮੰਗਾਂ ਨੂੰ ਜਲਦ ਤੋਂ ਜਲਦ ਨਿਬੇੜਿਆ ਜਾਵੇ। ਦੂਸਰਾ ਇਹ ਵੀ ਇਹ ਮੀਟਿੰਗ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਲੋਕ ਸਭਾ ਚੋਣਾਂ 'ਚ ਹੁਣ ਕਿਸੇ ਵੇਲੇ ਵੀ ਚੋਣ ਜਾਬਤਾ ਲੱਗ ਸਕਦਾ ਹੈ, ਚੋਣਾਂ ਦਾ ਐਲਾਨ ਜਿਹੜਾ ਵਾ ਉਹ ਹੋ ਸਕਦਾ ਵਾ ਔਰ ਕੇਂਦਰ ਸਰਕਾਰ ਨਹੀਂ ਚਾਹੇਗੀ ਕਿ ਕਿਸਾਨਾਂ ਦੇ ਨਾਲ ਹੁਣ ਸਿੱਧੇ ਤੌਰ ਤੇ ਟਾਕਰਾ ਕੀਤਾ ਜਾਵੇ, ਕਿਉਂਕਿ ਯੂਪੀ ਦੇ ਕਿਸਾਨ ਨੇ, ਹਰਿਆਣੇ ਦੇ ਕਿਸਾਨ ਨੇ, ਪੰਜਾਬ ਦੇ ਕਿਸਾਨ ਨੇ ਔਰ ਕੇਂਦਰ ਸਰਕਾਰ ਨੇ ਦੇਖਿਆ ਕਿ ਕਿਸ ਤਰੀਕੇ ਨਾਲ ਪੱਕਾ ਮੋਰਚਾ ਜਿਹੜਾ ਵਾ ਪਹਿਲਾਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਦੇ ਵਿੱਚ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਲਗਾ ਦਿੱਤਾ ਸੀਗਾ। ਤਾਂ ਇਸੇ ਵਜ੍ਹਾ ਕਰਕੇ ਹੁਣ ਕੇਂਦਰ ਸਰਕਾਰ ਦੇ ਮੰਤਰੀ ਖੁਦ ਚੰਡੀਗੜ੍ਹ ਆ ਕੇ ਪਿਊਸ਼ ਗੋਇਲ ਨੇ, ਪਿਊਸ਼ ਗੋਇਲ ਉਸ ਵੇਲੇ ਵੀ ਲਗਾਤਾਰ ਹਰੇਕ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਸੀ, ਉਹ ਟੈਕਨੀਕਲ ਤੌਰ ਤੇ ਵੀ ਮੰਗਾਂ ਨੂੰ ਸਮਝਦੇ ਨੇ। ਦੂਸਰਾ ਵੀ ਹੈ ਹੋਮ ਦਾ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਐਮਓਐਸ ਹੋਮ ਜਿਹੜੇ ਨੇ ਉਹ ਮੌਜੂਦ ਨੇ। ਐਗਰੀਕਲਚਰ ਮਿਨਿਸਟਰ ਬਦਲੇ ਗਏ ਪਹਿਲਾਂ, ਕਿਉਂਕਿ ਨਰਿੰਦਰ ਸਿੰਘ ਤੋਮਰ ਹੁੰਦੇ ਸੀ, ਉਹਨਾਂ ਨੂੰ ਬਦਲ ਦਿੱਤਾ ਗਿਆ, ਹੁਣ ਨਵੇਂ ਐਗਰੀਕਲਚਰ ਮਿਨਿਸਟਰ ਆਏ ਨੇ ਤਾਂ ਉਹ ਵੀ ਇਸ ਨੂੰ ਬਾਰੀਕੀ ਦੇ ਨਾਲ ਸਮਝ ਰਹੇ ਨੇ ਔਰ ਹੋਮਵਰਕ ਕਰਨ ਦੀ ਜ਼ਰੂਰਤ ਸੀਗੀ। ਇਸ ਵਜ੍ਹਾ ਕਰਕੇ ਇਸ ਮੀਟਿੰਗ ਤੋਂ ਪਹਿਲਾਂ ਅਧਿਕਾਰੀਆਂ ਤੋਂ ਬਰੀਫਿੰਗ ਜਿਹੜੀ ਹੈ ਉਹ ਕੇਂਦਰ ਦੇ ਮੰਤਰੀ ਲੈਂਦੇ ਹੋਏ ਨਜ਼ਰ ਆਏ ਨੇ। ਔਰ ਦੂਸਰਾ ਇਹ ਵੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਹੇ ਨੇ ਕਿ ਦਿੱਲੀ ਦੇ ਦਿੱਲੀ ਦੇ ਵਿੱਚ ਜੇਕਰ ਕਿਸਾਨ ਪਹੁੰਚ ਗਏ ਤਾਂ ਫਿਰ ਨੁਕਸਾਨ ਹੋ ਸਕਦਾ ਹੈ ਔਰ ਇਸ ਵਜ੍ਹਾ ਕਰਕੇ ਕਿਸਾਨਾਂ ਦੇ ਨਾਲ ਪੰਜਾਬ ਸਰਕਾਰ ਖੜੀ ਹੈ। ਜਲਦ ਤੋਂ ਜਲਦ ਇਹ ਮਸਲਾ ਹੱਲ ਕਰਨਾ ਚਾਹੀਦਾ ਕੇਂਦਰ ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਸ ਨੂੰ ਜਲਦ ਤੋਂ ਜਲਦ ਮੰਨ ਲੈਣਾ ਚਾਹੀਦਾ ਵਾ। ਇਹ ਪੰਜਾਬ ਮੁੱਖ ਮੰਤਰੀ ਇਸ ਗੱਲ ਦਾ ਜ਼ਿਕਰ ਜਿਹੜਾ ਵਾ ਕੇਂਦਰ ਦੇ ਮੰਤਰੀਆਂ ਨਾਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਸੋ ਪੰਕਜ, ਜੇ ਜਿਸ ਹਿਸਾਬ ਨਾਲ ਮੀਟਿੰਗ ਕਾਫੀ ਮਤਲਬ ਦੇਰ ਨਾਲ ਸ਼ੁਰੂ ਹੋ ਰਹੀ ਹੈ ਤੇ ਮੰਨਿਆ ਜਾ ਸਕਦਾ ਹੈ ਕਿ ਇਹ ਮੀਟਿੰਗ ਤਾਂ ਫਿਰ ਲੰਬੀ ਚੱਲੇਗੀ।
ਦੇਖੋ, ਇਹ ਮੀਟਿੰਗ ਹੁਣ ਕਿੰਨੀ ਲੰਬੀ ਚੱਲਦੀ ਹੈ ਇਹ ਇਸ ਇਸ ਗੱਲ ਤੇ ਤੈਅ ਹੋਏਗਾ ਕਿ ਜਿਹੜੀਆਂ ਡਿਮਾਂਡ ਰੱਖੀਆਂ ਗਈਆਂ ਨੇ ਉਹਨਾਂ ਦੇ ਵਿੱਚ ਕਿਹੜੀ-ਕਿਹੜੀ ਗੱਲ ਤੇ ਸਹਿਮਤੀ ਬਣਦੀ ਹੈ। ਜੇਕਰ ਸਿੱਧੇ ਤੌਰ ਤੇ ਕਹਿ ਦਿੱਤਾ ਜਾਂਦਾ ਹੈ ਕਿ ਐਮਐਸਪੀ ਕਾਨੂੰਨ ਨਹੀਂ ਬਣ ਸਕਦਾ ਪੂਰੇ ਦੇਸ਼ ਦੇ ਵਿੱਚ, ਤਾਂ ਇਸ ਗੱਲ ਨੂੰ ਲੈ ਕੇ ਕਿਸਾਨ ਰਾਜ਼ੀ ਨਹੀਂ ਹੋਣਗੇ, ਕਿਉਂਕਿ ਉਹ ਕਹਿ ਰਹੇ ਨੇ ਕਿ ਸਾਨੂੰ ਪਹਿਲਾਂ ਵੀ ਭਰੋਸਾ ਮਿਲਿਆ ਸੀ। ਦੂਸਰਾ ਇਹ ਵੀ ਹੈ ਕਿ ਪਿਊਸ਼ ਗੋਇਲ ਇਸ ਮੀਟਿੰਗ ਤੋਂ ਪਹਿਲਾਂ ਪੂਰੀ ਤਰ੍ਹਾਂ ਨਾਲ ਹੋਮਵਰਕ ਕਰਦੇ ਹੋਏ ਨਜ਼ਰ ਆਏ ਨੇ। ਜਦੋਂ ਦਿੱਲੀ ਤੋਂ ਰਵਾਨਾ ਹੋਣਾ ਸੀ, ਉਹਨਾਂ ਨੇ ਹੋਮ ਮਿਨਿਸਟਰ ਅਮਿਤ ਸ਼ਾਹ ਦੇ ਨਾਲ ਮੀਟਿੰਗ ਕੀਤੀ, ਅਮਿਤ ਸ਼ਾਹ ਨੂੰ ਬਰੀਫਿੰਗ ਦਿੱਤੀ ਔਰ ਇਹ ਕਿਹਾ ਕਿ ਇਹ ਗੱਲਾਂ ਤੇ ਸਹਿਮਤੀ ਬਣ ਸਕਦੀ ਹੈ, ਇਹ ਗੱਲਾਂ ਤੇ ਦੱਸੋ ਕਿਸ ਤਰੀਕੇ ਨਾਲ ਨਿਬੇੜਾ ਹੋ ਸਕਦਾ ਹੈ। ਇਹ ਬੜਾ ਅਹਿਮ ਹੈ। ਦੂਸਰਾ ਇਹ ਹੈ ਕਿ ਜਦੋਂ ਚੰਡੀਗੜ੍ਹ ਪਹੁੰਚੇ ਤਾਂ ਇੱਕ ਨਿੱਜੀ ਹੋਟਲ ਦੇ ਵਿੱਚ ਅਧਿਕਾਰੀਆਂ ਤੋਂ, ਪੰਜਾਬ ਦੇ ਅਧਿਕਾਰੀ ਵੀ ਸੀ, ਕੇਂਦਰ ਦੇ ਅਧਿਕਾਰੀ ਵੀ ਸੀ, ਉਹਨਾਂ ਨੇ ਬਰੀਫਿੰਗ ਜਿਹੜੀ ਉਹ ਕੀਤੀ ਤਾਂ ਕਿ ਇਸ ਮਸਲੇ ਨੂੰ ਸੁਲਝਾਇਆ ਜਾ ਸਕੇ, ਕਿਉਂਕਿ ਅੱਜ ਅਸੀਂ ਦਿੱਲੀ ਦੀ ਯੂਪੀ ਵਾਲੇ ਪਾਸੇ ਬਾਰਡਰ ਦੀਆਂ ਤਸਵੀਰਾਂ ਦੇਖੀਆਂ, ਉੱਥੇ ਕਿਸਾਨ ਜਥੇਬੰਦੀਆਂ ਆਪਣੇ ਕਿਸਾਨਾਂ ਦੇ ਨਾਲ ਪਹੁੰਚ ਗਈਆਂ ਨੇ। ਜੇਕਰ ਇੱਥੋਂ ਰਵਾਨਾ ਹੋ ਜਾਂਦੀਆਂ ਨੇ, ਇੱਥੋਂ ਤੇਰਾਂ ਤਰੀਕ ਨੂੰ ਚੱਲ ਪੈਂਦੀਆਂ ਨੇ, ਤਾਂ ਇੱਕ ਵੱਡਾ ਮੁਸ਼ਕਲ ਜਿਹੜਾ ਵਾ ਉਹ ਕੇਂਦਰ ਸਰਕਾਰ ਦੇ ਸਾਹਮਣੇ ਖੜੀ ਹੋ ਜਾਏਗੀ। ਇਸ ਵਜ੍ਹਾ ਕਰਕੇ ਵੀ ਪੂਰੀ ਤਿਆਰੀ ਦੇ ਨਾਲ ਹੋਮਵਰਕ ਕਰਦੇ ਹੋਏ ਪਿਊਸ਼ ਗੋਇਲ ਜਿਹੜੇ ਨੇ ਇੱਥੇ ਪਹੁੰਚੇ ਨੇ ਔਰ ਹੁਣ ਇਹ ਵੇਖਣ ਵਾਲੀ ਗੱਲ ਹੋਏਗੀ, ਕਿਉਂਕਿ ਜਦੋਂ ਸਾਡੀ ਗੱਲਬਾਤ ਹੋ ਰਹੀ ਸੀਗੀ ਡੱਲੇਵਾਲ ਹੋਰਾਂ ਨਾਲ ਜਾਂ ਫਿਰ ਇਹ ਕਹੀਏ ਕਿ ਪੰਧੇਰ ਹੋਰਾਂ ਦੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਨਾਲ ਸਾਡੀ ਦੋ ਵਾਰ ਕੱਲ ਜਿਹੜੀ ਹੈ ਇੱਕ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੀਟਿੰਗ ਹੋਈ ਔਰ ਉਹਨਾਂ ਨੇ ਪਹਿਲਾਂ ਸਾਡੇ ਨਾਲ ਗੱਲਬਾਤ ਕੀਤੀ, ਫਿਰ ਮੁੱਖ ਮੰਤਰੀ ਨੇ ਸਾਰੀ ਗੱਲਬਾਤ ਸੁਣ ਕੇ ਕੇਂਦਰ ਦੇ ਜਿਹੜੇ ਵਜ਼ੀਰ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਔਰ ਫਿਰ ਸਾਨੂੰ ਸਮਾਂ ਮਿਲਿਆ। ਤਾਂ ਅਜਿਹੇ 'ਚ ਮਾਹੌਲ ਜ਼ਰੂਰ ਲੱਗ ਰਿਹਾ ਵਾ ਕਿ ਕੁਝ ਮੰਗਾਂ ਦੇ ਉੱਤੇ ਸਹਿਮਤੀ ਬਣ ਸਕਦੀ ਹੈ। ਦੂਸਰਾ ਇਹ ਵੀ ਹੈ ਕਿ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਕਿ ਜਦੋਂ ਸਰਕਾਰਾਂ ਮੀਟਿੰਗ ਕਰਦੀਆਂ ਨੇ ਭਰੋਸਾ ਦੇ ਦਿੰਦੀਆਂ ਨੇ, ਲੇਕਿਨ ਲਿਖਤੀ ਤੌਰ ਤੇ ਜਿਹੜਾ ਵਾ ਉਸ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ ਔਰ ਸਾਡੀਆਂ ਮੁਸ਼ਕਲਾਂ ਜਿਹੜੀਆਂ ਨੇ ਉੱਥੇ ਦੀਆਂ ਉੱਥੇ ਖੜੀਆਂ ਰਹਿ ਜਾਂਦੀਆਂ ਨੇ। ਤਾਂ ਅੱਜ ਵੇਖਣ ਵਾਲੀ ਗੱਲ ਹੋਏਗੀ ਕਿ ਲਿਖਤੀ ਤੌਰ ਤੇ ਕੋਈ ਹੱਲ ਹੁੰਦਾ ਹੈ ਜਾਂ ਫਿਰ ਅਧਿਕਾਰੀਆਂ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਇਹ ਮੰਗਾਂ ਮੰਨ ਲਿੱਤੀਆਂ ਜਾਣ ਜਾਂ ਫਿਰ ਸਿਰਫ ਭਰੋਸਾ ਮਿਲਦਾ ਹੈ, ਇਹ ਵੀ ਵੇਖਣ ਵਾਲੀ ਗੱਲ ਹੋਏਗੀ। ਔਰ ਦੂਸਰਾ ਇਹ ਵੀ ਹੈ ਕਿ ਇਹ ਪੰਜ ਕਿਸਾਨ, ਜਿਹੜਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ, ਪੰਜ ਨੁਮਾਇੰਦੇ ਗਏ ਨੇ, ਉਹਨਾਂ ਨੇ ਕਿਹਾ ਸਾਡੀ ਜ਼ਿੰਮੇਵਾਰੀ ਲਗਾਈ ਸੀ, ਜੋ ਵੀ ਫੈਸਲਾ ਹੋਏਗਾ ਅਸੀਂ ਆਪਸੀ ਮੀਟਿੰਗ ਕਰਾਂਗੇ। ਇਸ ਤੋਂ ਬਾਅਦ ਕੱਲ੍ਹ ਉਹ ਆਪਸੀ ਮੀਟਿੰਗ ਕਰਨਗੇ ਔਰ ਉਸ ਤੋਂ ਬਾਅਦ ਤੈਅ ਕਰਨਗੇ ਕਿ ਤੇਰਾਂ ਨੂੰ ਦਿੱਲੀ ਜਾਣਾ ਹੈ ਜਾਂ ਨਹੀਂ ਜਾਣਾ। ਵਿਜੇ।
ਠੀਕ ਹੈ, ਧੰਨਵਾਦ ਪੰਕਜ, ਫਿਲਹਾਲ ਸ਼ੁਕਰੀਆ ਇਸ ਜਾਣਕਾਰੀ ਦੇ ਲਈ। ਤਾਂ ਮੀਟਿੰਗ ਹਲੇ ਕਿਸਾਨਾਂ ਦੇ ਨਾਲ ਹੋਣੀ ਹੈ, ਕਿਉਂਕਿ ਪਹਿਲਾਂ ਮਿਨਿਸਟਰ ਬਰੀਫਿੰਗ ਲੈ ਰਹੇ ਨੇ ਔਰ ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਹੁਣ ਉਹ ਮੀਟਿੰਗ ਸ਼ੁਰੂ ਹੋਏਗੀ। ਔਰ ਕਿੰਨੀ ਲੰਬੀ ਇਹ ਮੀਟਿੰਗ ਚੱਲਦੀ ਹੈ, ਕਿਉਂਕਿ ਖਾਸ ਤੌਰ ਤੇ ਤਿੰਨ ਮੰਤਰੀ ਆਏ ਨੇ। ਜੇ ਪੁਰਾਣੇ ਸਮੇਂ 'ਚ ਕਿਸਾਨ ਅੰਦੋਲਨ ਵੇਲੇ ਜਾ ਕੇ ਕਿਸਾਨਾਂ ਨਾਲ ਮੀਟਿੰਗਾਂ ਦਾ ਜ਼ਿਕਰ ਕਰੀਏ ਤਾਂ ਉਹ ਮੀਟਿੰਗ ਪੂਰਾ ਪੂਰਾ ਦਿਨ ਵੀ ਚੱਲਦੀ ਰਹਿੰਦੀ ਸੀ, ਕਈ ਕਈ ਛੇ ਛੇ ਘੰਟੇ, ਸੱਤ ਸੱਤ ਘੰਟੇ ਉਹ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਸੀ। ਪਰ ਇੱਥੇ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੋਇਆ, ਤਾਂ ਕੇਂਦਰੀ ਮੰਤਰੀਆਂ ਦੀ ਕੋਸ਼ਿਸ਼ ਹੈ ਕਿ ਕਿਸਾਨਾਂ ਨੂੰ ਉਸ ਤੋਂ ਪਹਿਲਾਂ ਕਿਸੇ ਤਰੀਕੇ ਮਨਾਇਆ ਜਾਵੇ ਔਰ ਸੀਐਮ ਭਗਵੰਤ ਮਾਨ ਦੀ ਪਹਿਲ ਦੇ ਨਾਲ ਇਹ ਮੀਟਿੰਗ ਜਿਹੜੀ ਹੈ ਉਹ ਰੱਖੀ ਗਈ ਹੈ। ਤੇ ਗੱਲ ਨੋਇਡਾ 'ਚ ਕਿਸਾਨਾਂ ਦੇ ਹੋਏ ਉਸ ਪ੍ਰਦਰਸ਼ਨ ਦੀ ਵੀ ਕਰ ਲੈਂਦੇ ਹਾਂ, ਜਿਸ ਕਰਕੇ ਵਾਹਨਾਂ ਦਾ ਵੱਡਾ ਜਾਮ ਲੱਗ ਗਿਆ। ਪ੍ਰਦਰਸ਼ਨਕਾਰੀ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਉਹਨਾਂ ਨੂੰ ਬਾਰਡਰ ਤੇ ਹੀ ਰੋਕ ਲਿਆ। ਹਾਲਾਂਕਿ ਬਾਅਦ 'ਚ ਪੁਲਿਸ ਦੇ ਭਰੋਸੇ ਤੋਂ ਬਾਅਦ ਇਹ ਪ੍ਰਦਰਸ਼ਨ ਖਤਮ ਕਰ ਦਿੱਤਾ ਗਿਆ।
ਇੱਕ ਪਾਸੇ ਪੰਜਾਬ ਦੇ ਕਿਸਾਨ ਦਿੱਲੀ ਕੂਚ ਦੀ ਤਿਆਰੀ ਕਰ ਰਹੇ ਨੇ, ਪਰ ਦੂਜੇ ਪਾਸੇ ਯੂਪੀ ਦੇ ਕਿਸਾਨ ਨੋਇਡਾ ਬਾਰਡਰ ਤੇ ਪਹੁੰਚ ਗਏ। ਨੋਇਡਾ ਦਿੱਲੀ ਬਾਰਡਰ ਤੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ। ਕਿਸਾਨਾਂ ਨੇ ਦਿੱਲੀ ਵੱਲ ਜਾਣ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਪਹਿਲਾਂ ਤਿਆਰ ਖੜੀ ਪੁਲਿਸ ਨੇ ਬੈਰੀਕੇਡ ਲਾ ਕੇ ਕਿਸਾਨਾਂ ਦਾ ਰਸਤਾ ਰੋਕ ਲਿਆ। ਕਿਸਾਨਾਂ ਨੇ ਇਲਜ਼ਾਮ ਲਾਇਆ ਕਿ ਨੋਇਡਾ ਅਤੇ ਗ੍ਰੇਟਰ ਨੋਇਡਾ ਡਿਵੈਲਪਮੈਂਟ ਅਥਾਰਟੀ ਨੇ ਜ਼ਮੀਨ ਤਾਂ ਅਕਵਾਇਰ ਕਰ ਲਈ, ਪਰ ਨਾ ਤਾਂ ਕਿਸਾਨਾਂ ਨੂੰ ਬਰਾਬਰ ਮੁਆਵਜ਼ਾ ਦਿੱਤਾ ਤੇ ਨਾ ਹੀ ਕਿਸੇ ਨੂੰ ਨੌਕਰੀ ਦਿੱਤੀ। ਕਿਤੇ ਸੁਣਵਾਈ ਨਾ ਹੋਣ ਕਰਕੇ ਪ੍ਰਦਰਸ਼ਨ ਦਾ ਰਾਹ ਚੁਣਨਾ ਪਿਆ।
कोई नहीं सुनता, आखिर हम क्या करें, क्या करें? पांच साल हो गए लगातार धरना देते हैं, कौन सुनता किसी की? नहीं मानेंगे। आज हम दिल्ली कूच करेंगे निश्चित तौर पर, अपना हक लेके रहेंगे। जो बात छट चुकी है, जो बात सामने आ चुकी है, जो बात बोर्ड में रख चुकी है, जो शासन को जा चुकी है, अरे हम कोई एक्स्ट्रा नहीं मांग रहे। हम ये कह रहे हैं भैया, जो हमारा बनता हो, जो तुमने मान लिया हो, जो तुमने पास कर दिया हो, वो हमारा दे दो। जो कमेटी ने एन टी पी सी का निश्चय निश्चय किया हो, डी एम साहब की कमेटी ने जो निश्चय करा है, आप वो दे दो। हमारा दस परसेंट बनता है, हमारा आबादी का निस्तारण बनता है। मेरे घरों पर नोएडा नाम मैं नहीं चाहता, मैं मैं नहीं रहने दूंगा। और बोलो।
ਪੁਲਿਸ ਨੇ ਬੈਰੀਕੇਡਿੰਗ ਕਰਕੇ ਕਿਸਾਨ ਤਾਂ ਰੋਕ ਲਏ, ਪਰ ਇਸ ਪ੍ਰਦਰਸ਼ਨ ਕਾਰਨ ਨੋਇਡਾ ਦੇ ਵਿੱਚ ਵਾਹਨਾਂ ਦਾ ਲੰਮਾ ਜਾਮ ਲੱਗ ਗਿਆ। ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਸਨ ਅਤੇ ਪੂਰੇ ਪ੍ਰਦਰਸ਼ਨ ਦੇ ਉੱਤੇ ਡਰੋਨ ਦੇ ਨਾਲ ਨਜ਼ਰ ਰੱਖੀ ਜਾ ਰਹੀ ਸੀ। Bureau report, news eighteen.
ਤੇ ਖਬਰ ਦਿੱਲੀ ਤੋਂ। ਦਿੱਲੀ ਨਗਰ ਨਿਗਮ ਦੇ ਵਿੱਚ ਅੱਜ ਫੇਰ ਜ਼ਬਰਦਸਤ ਹੰਗਾਮਾ ਹੋਇਆ। ਬਜਟ ਨੂੰ ਲੈ ਕੇ ਵਿਰੋਧੀਆਂ ਵੱਲੋਂ ਇਹ ਹੰਗਾਮਾ ਕੀਤਾ ਗਿਆ। ਸੱਤਾਧਾਰੀ ਧਿਰ ਤੇ ਵਿਰੋਧੀ ਧਿਰਾਂ ਦੇ ਕੌਂਸਲਰ ਆਹਮੋ ਸਾਹਮਣੇ ਹੋ ਗਏ ਔਰ ਕੌਂਸਲਰਾਂ ਨੇ ਡੈਸਕ ਤੇ ਚੜ੍ਹ ਕੇ ਹੰਗਾਮਾ ਕੀਤਾ, ਇੱਕ ਦੂਸਰੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਬੇਹੱਦ ਸ਼ੋਰ ਸ਼ਰਾਬਾ ਦਿੱਲੀ ਨਗਰ ਨਿਗਮ ਦੇ ਵਿੱਚ, ਐਮਸੀਡੀ ਦੇ ਵਿੱਚ ਨਜ਼ਰ ਆਇਆ।
अंदर विश्वास नहीं रखते हैं और ये आज इन्होंने देखा, दिल्ली की जनता देख रही है, देश की जनता देख रही है कि आप बजट भी पास नहीं करवाने जाते। वहां पर महोदय, मेयर साहिबा, मेयर साहिबा का दिल्ली की जनता की ओर से बहुत बहुत धन्यवाद। आज जो ऐतिहासिक बजट दिल्ली के अंदर आम आदमी पार्टी ने पास किया है।